ਲੈ ਵੀ ਮਿੱਤਰੋ, ਤੁਹਾਨੂੰ ਫਿਰ ਕੁਸ਼ਤੀ ਦਿਖਾਉਣ ਲਈ ਮੈਂ ਆਪਣੇ ਅਖਾੜੇ 'ਚ ਪਹੁੰਚਣ ਲਈ ਪਹੁੰਚਿਆ ਹਾਂ, ਮਾਛੀਵਾੜੇ ਅਖਾੜਾ ਅਕਾਲ। ਇੱਕ ਵਾਰ ਫਿਰ ਤੁਹਾਨੂੰ ਵਧੀਆ ਵਧੀਆ, ਅੱਜ ਕੱਲ੍ਹ ਨਾਲੋਂ ਵਧੀਆ ਕੁਸ਼ਤੀ ਦਿਖਾਊਂਗਾ। ਇਹ ਰੁਸਤਮ ਭਲਵਾਨ ਆ, ਛਾਲਾਂ ਮਾਰਦਾ ਆ। ਆਹ ਦੂਸਰਾ ਮੁੰਡਾ ਫਿਰਦਾ ਗਿੱਲ ਭਲਵਾਨ ਆ। ਇਹਨਾਂ ਦੋਨਾਂ ਦੀ ਅੱਜ ਕੁਸ਼ਤੀ ਕਰਾਉਣੀ ਆ ਔਰ ਦੇਖਣਾ ਕਿਹਦੇ ਪੱਟਾਂ 'ਚ ਜ਼ਿਆਦਾ ਦਮ ਹੈ। ਹਾਲਾਂਕਿ ਰੁਸਤਮ ਮੁੰਡਾ ਪੁਰਾਣਾ ਖਿਲਟਿਆ ਹੋਇਆ ਮੁੰਡਾ ਆ, ਗਿੱਲ ਮੁੰਡਾ ਵੀ ਪੁਰਾਣਾ, ਪਰ ਇੰਨਾ ਪੁਰਾਣਾ ਨਹੀਂ। ਇਹ ਰੁਸਤਮ ਮੁੰਡੇ ਦੀਆਂ ਛਾਲਾਂ ਆ, ਬਾਜ਼ੀਆਂ ਮਾਰਦਾ, ਉਹਦਾ ਰੰਗ ਦੇਖ ਕੇ, ਰੂਪ ਦੇਖ ਕੇ, ਮਸਲ ਦੇਖ ਕੇ ਲੱਗਦਾ ਆ ਕਿ ਵੀ ਹਾਂ, ਇਹ ਮੁੰਡਾ ਜ਼ਿਆਦਾ ਤਕੜਾ ਆ। ਤੇ ਉੱਤੋਂ ਗਿੱਲ ਭਲਵਾਨ ਇਹ ਵੀ ਖਿਲਟਿਆ ਹੋਇਆ। ਇਹਨਾਂ ਦੀ ਜਿਹੜੀ ਕੁਸ਼ਤੀ ਦਿਖਾਉਣ ਦਾ ਮਕਸਦ ਇਹੀ ਆ ਕਿ ਮੁੰਡਿਆਂ 'ਚ ਜੋਸ਼ ਖਰੋਸ਼ ਬਣਿਆ ਰਹੇ ਤੇ ਜਿੰਨੇ ਨਸ਼ਿਆਂ ਵੱਲ ਜਾਂਦੇ ਨੇ ਮੁੰਡੇ, ਇਹਨਾਂ ਨੂੰ ਦੇਖ ਕੇ ਉਹਨਾਂ ਅੰਦਰ ਵੀ ਜੋਸ਼ ਹੋਵੇ ਕਿ ਵੀ ਅਸੀਂ ਸਪੋਰਟਸ ਵੱਲ ਵਧੀਏ। ਕੁਸ਼ਤੀਆਂ ਹੁੰਦੀਆਂ ਰਹਿੰਦੀਆਂ ਨੇ, ਪਰ ਜੋ ਅਖਾੜਿਆਂ ਦੇ ਵਿੱਚ ਕੁਸ਼ਤੀਆਂ ਸਪੈਸ਼ਲ ਇੱਕ ਕੁਸ਼ਤੀ ਕਰਾਈ ਜਾਂਦੀ ਆ, ਉਹਦੇ ਨਾਲ ਇੱਕ ਤਾਂ ਭਲਵਾਨਾਂ 'ਚ ਜੋਸ਼ੋ ਖਰੋਸ਼ ਵੱਧਦਾ ਆ, ਉਹਨਾਂ 'ਚ ਡਿਸਿਪਲਨ ਦੀ ਭਾਵਨਾ ਪੈਦਾ ਹੁੰਦੀ ਆ ਔਰ ਕੌਨਫੀਡੈਂਸ ਬਣਦਾ ਕਿ ਵੀ ਕੌਣ ਕਿੱਦਾਂ ਜੋਗਾ ਆ। ਸਮਾਂ ਖਰਾਬ ਨਹੀਂ ਕਰਦੇ, ਸ਼ੁਰੂ ਕਰਦੇ
3 ਮਿੰਟ ਦੀ ਕੁਸ਼ਤੀ ਆ, 3 ਮਿੰਟ ਦੀ, 3 ਮਿੰਟ ਦਾ 1 ਮਿੰਟ ਦਾ ਆਰਾਮ ਆ, 3 ਮਿੰਟ ਦੀ ਫਿਰ ਕੁਸ਼ਤੀ ਆ। ਜਿਹੜਾ ਜੇ ਕੋਈ ਹਲਕਾ ਰਹਿ ਗਿਆ। ਦੇਖੋ ਬਈ ਦੇਖੋ। ਪੁਆਇੰਟ ਬੋਲ ਵੀਰੇ ਨਾਲ, ਕਿੰਨੇ ਪੁਆਇੰਟ?
ਦੋ ਲੱਗੇ, ਤਿੰਨ ਤੇ ਹੁੰਦਾ ਪੁਆਇੰਟ। ਚੱਲ ਚੱਲ ਛੱਡ।
ਇਹ ਪੁਆਇੰਟਾਂ ਦੇ ਆਧਾਰ ਤੇ ਕੁਸ਼ਤੀ ਚੱਲਦੀ ਆ ਸਾਰੀ। ਇਹ ਤੁਸੀਂ ਹੋ ਮਿੱਟੀ 'ਚ ਰਹੀ ਆ ਕੁਸ਼ਤੀ, ਪਰ ਜ਼ੋਰ ਇਹਨਾਂ ਦਾ ਪੁਆਇੰਟਾਂ ਦੇ ਹਿਸਾਬ ਨਾਲ ਦੇਖਣਾ, ਕਿਉਂਕਿ ਜਿਹੜੀਆਂ ਮਿੱਟੀ ਵਾਲੀਆਂ ਕੁਸ਼ਤੀਆਂ ਕਾਫੀ ਲੰਬਾ ਸਮਾਂ ਚੱਲਦੀਆਂ ਨੇ। ਪੁਆਇੰਟਾਂ ਵਾਲੀ ਕੁਸ਼ਤੀ ਜਿਹੜੀ ਆ 6 ਮਿੰਟ ਦੀ ਕੁਸ਼ਤੀ ਹੁੰਦੀ ਆ, ਪਰ ਆਪਾਂ ਦੇਖਦੇ ਹਾਂ ਵੀ ਜ਼ੋਰ ਵੱਧ ਲੱਗੇ ਤਾਂ 5 ਮਿੰਟ ਦੀ ਕਰਾ ਦਿੰਦੇ, ਤੇ 6 ਮਿੰਟ ਦੀ ਕੁਸ਼ਤੀ ਆ, 3 ਮਿੰਟ ਦਾ ਕੁਸ਼ਤੀ, ਫਿਰ 1 ਮਿੰਟ ਦਾ ਆਰਾਮ, ਫਿਰ 3 ਮਿੰਟ ਦੀ ਕੁਸ਼ਤੀ। ਦੇਖਣਾ ਇਹੀ ਆ ਵੀ ਮੁੰਡਿਆਂ ਦਾ ਜ਼ੋਰ ਰਮਾ ਹੋਣੇ ਚਾਹੀਦੇ ਨੇ, ਜ਼ੋਰ ਲੱਗਣਾ ਚਾਹੀਦਾ ਮੁੰਡੇ ਦਾ, ਕਿਉਂਕਿ ਛਿੰਝਾਂ ਦੇ ਵਿੱਚ। ਦੇਖਦੇ ਆ ਫੜਦਾ ਕਿਹੜਾ ਹੈ। ਤੁਸੀਂ ਦੱਸਿਓ ਕਮੈਂਟ ਕਰਕੇ ਵੀਰੇ, ਕਿਹੜਾ ਫੜੂਗਾ, ਤੁਹਾਡੇ ਹਿਸਾਬ ਨਾਲ ਕਿਹੜਾ ਜਿੱਤੂਗਾ, ਕਮੈਂਟ ਕਰਕੇ ਜ਼ਰੂਰ ਦੱਸਦੇ ਰਹੋ। ਅਜੇ ਤੱਕ ਪੱਟਾਂ ਦੇ ਸਹਾਰੇ ਖੜੇ ਨੇ, ਥੱਲੇ ਨਹੀਂ ਗਿਰਿਆ। ਇੱਕ ਮੁੰਡਾ ਥੱਲੇ ਲੱਗਿਆ ਪਹਿਲਾਂ। ਪਹਿਲਾਂ ਗਿਆਨੀ ਇੱਕ ਵਾਰ ਫੜਿਆ ਗਿਆ। ਫੜ ਲਿਆ ਵੀ ਫੜ ਲਿਆ, ਦੂਸਰੀ ਵਾਰ ਫੜ ਲਿਆ। ਅਜੇ ਪੁਆਇੰਟ ਨਹੀਂ ਮਿਲਿਆ, ਪੁਆਇੰਟ ਮਿਲ ਗਿਆ ਹੁਣ, ਹੁਣ ਪੁਆਇੰਟ ਮਿਲਿਆ।
ਚੱਲ ਚੱਲ ਚੱਲ, ਕੰਮ ਕਰ। ਚੱਲ ਇੱਧਰ।
ਚੱਲ ਵੀ ਚੱਲ ਵੀ ਚੱਲ ਵੀ ਚੱਲ ਵੀ ਚੱਲ ਵੀ ਚੱਲ। ਮਿੰਟ ਪੰਜਾਂ ਦੀ ਕੁਸ਼ਤੀ ਆ, ਪੰਜਾਂ 'ਚ। ਇਹਨੂੰ ਕਹਿੰਦੇ ਨੇ ਕੁਸ਼ਤੀ, ਇਹਨੂੰ ਕਹਿੰਦੇ ਨੇ ਕੁਸ਼ਤੀ, ਇਹਨੂੰ ਕਹਿੰਦੇ ਨੇ ਕੁਸ਼ਤੀਆਂ, ਇਹਨੂੰ ਕਹਿੰਦੇ ਨੇ ਕੁਸ਼ਤੀਆਂ। ਜ਼ੋਰ ਲੱਗਿਆ ਮੁੰਡੇ ਦਾ ਪੂਰਾ, ਪੂਰਾ ਜ਼ੋਰ ਲੱਗਿਆ ਹੋਇਆ ਆ ਪੂਰਾ, ਪੂਰੀ ਕਾਂਟਾ ਕੁਸ਼ਤੀ ਚੱਲਦੀ ਹੈ, ਜ਼ੋਰ ਲੱਗਿਆ ਪੂਰਾ।
ਦੋ ਲਈ ਆ, ਦੋ ਲਈ ਆ, ਦੋ ਲਈ ਆ। ਲੈ ਕੇ ਚੱਲ।
ਚੱਲ ਚੱਲ।
ਕੋਈ ਨਹੀਂ, ਗਿੱਲ ਪੱਕਾ ਹੋ ਗਿਆ। ਚੱਲ ਚੱਲ। 4 ਹੋ ਗਏ, 4-2।
4-2 ਹੋ ਗਏ ਵੀਰੇ, 4-2 ਪੁਆਇੰਟ ਨੇ। ਦੇਖਦੇ ਆ ਕਿਹੜਾ ਮੱਲ ਜਿੱਤ ਕੇ ਲੈ ਕੇ ਜਾਂਦਾ।
ਦਊਗਾ ਮਾਰ ਤੈਨੂੰ। ਨਿਕਾਲ ਮਾਰ, ਨਿਕਾਲ। ਖੜੇ ਨੋਟ।
1 ਮਿੰਟ ਦਾ ਬ੍ਰੇਕ ਹੋ ਗਿਆ ਵਿੱਚ ਹੁਣ ਜਿਹੜਾ 3 ਮਿੰਟ ਦੀ ਕੁਸ਼ਤੀ ਹੋ ਗਈ ਪੂਰੀ, 1 ਮਿੰਟ ਦਾ ਬ੍ਰੇਕ ਚੱਲ ਪਿਆ।
ਐਂਡ ਤੇਰੀ ਆ।
4-2 ਪੁਆਇੰਟਾਂ ਨਾਲ ਕੁਸ਼ਤੀ ਸ਼ੁਰੂ ਹੋਣ ਲੱਗੇ ਵੀਰੇ। 4 ਪੁਆਇੰਟ ਤੇ ਇੱਕ ਦੇ ਨੇ, 2 ਪੁਆਇੰਟ ਇੱਕ ਦੇ ਨੇ, ਗਿਆਨੀ ਦੇ 2 ਪੁਆਇੰਟ ਨੇ।
ਚੱਲ ਯਾਰ, ਉਹਨੇ ਸੋਹਣੀ ਮਾਰਤੀ ਮੈਨੂੰ। ਚੱਲ ਚੱਲ ਚੱਲ, ਖਿੱਚ ਖਿੱਚ।
ਫਾਈਨਲ ਕਰਾਉਣੀ ਆ ਕੁਸ਼ਤੀ, ਜੇ ਨਾ ਫਾਈਨਲ ਹੋਈ, ਫਾਈਨਲ ਕਰਾਉਣੀ ਆ ਕੁਸ਼ਤੀ ਤੁਹਾਡੇ ਤੋਂ ਬਾਅਦ ਚ।
ਮਾਰ ਦੇ, ਮਾਰ ਦੇ। ਚੱਲ ਚੱਲ।
ਗਿੱਲ ਚੱਲ
6-2, 6-2, ਚੱਲ ਚੱਲ ਚੱਲ। ਵਿੱਚ ਮਾਈਕ ਤੇ ਆ ਜਾਣਾ, ਮਾਈਕ ਤੇ ਨਾ ਕਰ।
ਚੱਲ ਵੀ ਚੱਲ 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 ਚੱਲ।
ਡੇਂਜਰ ਤੇ ਲੱਗ ਵੀ ਗਿਆ ਪੁਆਇੰਟ ਮਿਲਣਾ ਇਹਨੂੰ, ਡਰਨਾ ਤੂੰ ਫਾਲ ਵੀ ਹੋ ਗਿਆ।
ਜ਼ੋਰ ਪੂਰਾ ਲੱਗਿਆ ਹੈ ਦੋਵੇਂ ਭਲਵਾਨਾਂ ਦਾ। ਇਹ ਫਾਈਨਲ ਕਰਾ ਕੇ ਛੱਡਣੀ ਹੈ ਕੁਸ਼ਤੀ। ਫਾਈਨਲ ਕਿਹੜਾ ਹੁੰਦਾ ਆ, ਜੇਤੂ ਕਿਹੜਾ, ਹਾਰ ਕਿਹੜਾ ਹੈ, ਹਾਰਦਾ ਕਿਹੜਾ। 5 ਮਿੰਟ ਬਾਅਦ ਪੂਰੇ।
8-2, ਓਏ ਦੇ ਪੁਆਇੰਟ ਨੂੰ ਗਾਣਾ ਲੀਡ ਹੋ ਜਾਣੀ ਤੇਰੀ ਪਹਿਲੇ।
ਬਾਈ ਫਾਲ ਕਰੇ ਤਾਂ ਬਾਈ ਫਾਲ ਕਰ ਸਕਦਾ ਹੁਣ।
ਦੇ 2 ਪੁਆਇੰਟ ਨੂੰ ਕੁੱਤੀ ਲੰਬੀ ਲੈ ਕੇ ਜਾਣਾ। ਗਿੱਲ ਕੀ ਕਰਦਾ? ਮੋੜਾ ਮੋੜਾ ਮਾਰ
ਗਿੱਲ ਮੋੜਾ ਗਿਆ ਪਤਾ।
ਆਪੇ ਬਹਿ ਗਿਆ।
ਥੱਕ ਗਿਆ ਹੁਣ, ਹੁਣ ਥੱਕ ਗਿਆ, ਹੁਣ ਥੱਕ ਗਿਆ।
ਚੱਲ ਐਕਸ਼ਨ ਕਰ।
ਥੱਕ ਗਿਆ ਹੁਣ ਤਾਂ। ਖਿੱਚ ਹੁਣ ਯਾਰ, ਹੁਣ ਜ਼ੋਰ ਲਾਉਣ ਦਾ ਟਾਈਮ, ਜਿਹੜਾ ਹੁਣ ਜ਼ੋਰ ਲਾ ਗਿਆ ਜਿੱਤ ਗਿਆ ਸਮਝ ਲਓ। ਕਿੰਨਾ ਸਮਾਂ ਕਿੰਨਾ ਰਹਿ ਗਿਆ ਵੀਰੇ? 2 ਮਿੰਟ ਪਏ ਨੇ। ਅੱਛਾ, 4 ਮਿੰਟ ਦੀ ਕੁਸ਼ਤੀ ਹੋ ਗਈ। ਅੱਜ ਲੋ 4 ਮਿੰਟ 'ਚ ਭਲਵਾਨਾਂ ਦਾ ਹਾਲ ਕੀ ਹੋ ਰਿਹਾ। 4 ਮਿੰਟ 'ਚ, 4 ਮਿੰਟ 'ਚ ਭਲਵਾਨਾਂ ਦਾ ਹਾਲ ਦੇਖ ਲਓ ਕੀ ਹੋਇਆ ਪਿਆ। ਜਿਹੜੀ 15-15 ਮਿੰਟ ਦੀਆਂ ਕੁਸ਼ਤੀਆਂ ਦੇਖਦੇ ਹੋ ਤੇ 4 ਮਿੰਟ ਦੀ ਕੁਸ਼ਤੀ ਦੇਖ ਲੈ। ਔਰ ਥੱਲੇ ਨਹੀਂ ਬੈਠਣ ਦੇਣਾ ਵੀਰੇ, ਥੱਲੇ ਨਹੀਂ ਬੈਠਣ ਦੇਣਾ। ਕੁਸ਼ਤੀ 1 ਮਿੰਟ ਦੀ, 1.5 ਮਿੰਟ ਦੀ ਰਹਿੰਦੀ, 1.25 ਮਿੰਟ ਦੀ। ਐਂ ਹੁੰਦੀਆਂ ਕੁਸ਼ਤੀਆਂ, ਐਂ ਹੁੰਦੀਆਂ ਕੁਸ਼ਤੀਆਂ ਅਖਾੜੇ 'ਚ।
ਮਾਰ ਮਾਰ ਰੋਲ ਮਾਰ ਰੋਲ ਮਾਰ ਗਿੱਲਾ ਚੱਲ ਰੋਟੀ ਵਾ ਖਿੱਚ। ਚੱਲ ਚੱਲ, ਐਕਸ਼ਨ ਐਕਸ਼ਨ ਕਰ, ਐਕਸ਼ਨ। ਚੱਲ ਖੜਾ ਹੋ।
ਚੱਲ ਖੜਾ ਹੋ। ਕਿੰਨਾ ਟਾਈਮ ਰਹਿ ਗਿਆ? 1 ਮਿੰਟ ਰਹਿ ਗਿਆ। ਲਾਸਟ ਮਿੰਟ ਆ ਵੀਰੇ ਕੁਸ਼ਤੀ ਦਾ, ਲਾਸਟ ਮਿੰਟ। Rustam 4, ਗਿੱਲ 10 ਪੁਆਇੰਟ।
10 ਨੇ ਗਏ Rustam ਦੇ 10 ਨੇ ਗਿੱਲ।
Rustam ਦੇ 10 ਨੇ, ਗਿੱਲ ਦੇ 4 ਨੇ।
10 ਨੇ 4 ਵੜ ਗਿਆ, 4 14 ਕਰਨੇ ਪੈਣੇ ਤਾਂ ਵਾ 4 ਕੱਟਣੇ ਵਿੱਚ ਮਿਹਨਤ ਹੁੰਦੇ ਹੁੰਦੇ।
ਇਹ ਬਾਈ ਫਾਲ ਵੀ ਹੋ ਸਕਦੀ ਹੈ ਕੁਸ਼ਤੀ।
ਫਾਲ ਹੋ ਸਕਦਾ ਹੁਣ, ਕੱਲਾ ਫਾਲ ਆ। ਇਹ ਨਹੀਂ ਵੀ 10 ਹੋ ਗਏ ਤਾਂ 14 4 ਇਹਦੇ ਵੀ ਨੇ, ਉਹ ਕੱਟਣੇ 6 ਰਹਿ ਗਏ।
ਕੁਸ਼ਤੀ ਖਤਮ। ਕੌਣ ਜਿੱਤੇ ਜੀ? ਕਿੰਨੇ ਪੁਆਇੰਟਾਂ ਜਿੱਤਿਆ ਦੱਸੋ ਜੀ।
Rustam 10 ਪੁਆਇੰਟ।
ਹਾਂਜੀ।
ਇਹ 4 ਪੁਆਇੰਟ ਜੀ।
ਠੀਕ ਆ ਜੀ, ਤਾੜੀਆਂ ਮਾਰ ਦਿਓ ਵੀਰੇ ਸਾਰੇ ਕੁਸ਼ਤੀ ਦੇ ਉੱਤੇ।
ਲੈ ਵੀ ਹੁਣ ਤੁਹਾਨੂੰ ਬੱਚਿਆਂ ਦੀ ਛੋਟੀ ਮੋਟੀ ਕੁਸ਼ਤੀਆਂ ਦਿਖਾ ਦਿੰਦੇ ਆ, ਦੋ ਕੁ ਨੇ ਇਹਨਾਂ ਦੀਆਂ, ਦੇਖ ਲਓ ਉਹਨਾਂ ਦੀ ਵੀ।
ਕੁਸ਼ਤੀਆਂ ਲੱਗ ਜਾਓ, ਲੱਗ ਜਾਓ, ਤੁਹਾਡੀ ਵਿੱਚ ਵੀਡੀਓ ਵਿੱਚ ਆ ਜੂਗੀ। ਲੱਗ ਜਾਓ ਤਾਂ ਉਹਦਾ ਛੇਤੀ।
ਜ਼ਿੰਦਗੀ ਤਾਂ ਚੱਲਦੀ ਰਹਿੰਦੀ ਆ, ਪਰ ਜਿਹੜਾ ਬੱਚਾ ਸਪੋਰਟਸ ਨੂੰ ਬਚਪਨ ਦੇ ਵਿੱਚ, ਕਿਸੇ ਵੀ ਸਪੋਰਟਸ ਨੂੰ, ਮੈਂ ਇਕੱਲੀ ਕੁਸ਼ਤੀ ਦੀ ਗੱਲ ਨਹੀਂ ਕਰਦਾ, ਕਿਸੇ ਵੀ ਸਪੋਰਟਸ ਨੂੰ ਬਚਪਨ 'ਚ ਅਪਣਾ ਲੈਂਦਾ ਆ, ਤੁਸੀਂ ਮੇਰੀ ਗੱਲ ਨੋਟ ਕਰ ਲਿਓ, ਜਿਹੜੇ ਜਿਹੜੇ ਬੱਚੇ ਅਪਣਾ ਲੈਣਗੇ ਅੱਜ ਤੋਂ 20 ਸਾਲ, 30 ਸਾਲ, 40 ਸਾਲ, 50 ਸਾਲ ਬਾਅਦ, ਕਿਉਂਕਿ ਸਭ ਤੋਂ ਵੱਡਾ ਪ੍ਰਕੋਪ ਬੰਦੇ ਦਾ ਸਰੀਰ ਆ ਜਿਹੜਾ ਕਿ ਖਤਮ ਹੋਣ ਲੱਗ ਪੈਂਦਾ, ਇਹ ਬਚਿਆ ਰਹੂਗਾ।
ਜ਼ਿੰਦਗੀ 'ਚ ਕੁਛ ਮਰਜ਼ੀ ਕਰੋ ਤੁਸੀਂ, ਕੋਈ ਬਿਜ਼ਨਸ ਕਰੋ, ਦੁਕਾਨ ਕਰੋ, ਪਰ ਸਪੋਰਟਸ ਨੂੰ ਜ਼ਰੂਰ ਅਪਣਾਓ, ਇੱਕ ਸਪੋਰਟਸ ਜ਼ਰੂਰ ਅਪਣਾਓ, ਢੀਠ ਬਣ ਕੇ ਜਾਓ ਸਪੋਰਟ ਕਰਨ ਲਈ। ਠੀਕ ਹੈ ਦੋਸਤੋ, ਅੱਜ ਦੇ ਸੁਨੇਹੇ ਨਾਲ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ, ਹੱਸਦੇ ਵਸਦੇ ਰਹੋ ਪੰਜਾਬੀਓ। ਮੈਂ ਤੁਹਾਡਾ ਹੋਸਟ, ਤੁਹਾਡਾ ਦੋਸਤ ਸੋਨੀ ਸਿੰਘ ਗਿੱਲ। ਤਾਂ ਹੀ ਤਾਂ ਕਿਹਾ ਜਾਂਦਾ, ਜੇ ਪੱਟਾਂ ਤੇ ਡੌਲਿਆਂ 'ਚ ਜਾਨ ਹੋਊਗੀ ਤਾਂ ਮੰਜ਼ਿਲ ਦਾ ਤਾਂ ਹੀ ਫਤਿਹ ਹੋਣੀ ਆ। ਠੀਕ ਹੈ ਵੀਰੇ।